ਕਿ ਗੱਲ ਸੁਣ ਨੀ ਮਾਏ ਮੇਰੀਏ, ਤੇਰੇ ਨਾਲ ਸੀ ਚਾਨਣ ਤਾਰਿਆਂ ਦਾ, ਤੇਰੇ ਨਾਲ ਸੀ ਰੰਗ ਬਹਾਰ ਦੇ। ਇੱਕ ਵਾਰ ਤੇ ਵੇਖ ਲੈ ਰੋਂਦਿਆਂ ਨੂੰ, ਇੱਕ ਵਾਰ ਕਲੇਜਾ ਠਾਰ ਦੇ। ਵਾਹ। ਤੇਰੇ ਹਿਜਰਾਂ ਸੂਲੀ ਚਾੜ੍ਹਿਆ, ਦੁੱਖ ਕਬਰਾਂ ਵਿੱਚ ਉਤਾਰ ਦੇ। ਜਾਂ ਮਾਰ ਦੇ ਇਸ ਵਿਛੋੜੇ ਨੂੰ, ਜਾਂ ਸਾਨੂੰ ਵੀ ਅੱਜ ਮਾਰ ਦੇ। ਵਾਹ। ਗੱਲ ਸੁਣ ਨੀ ਮਾਏ ਮੇਰੀਏ, ਤੇਰੇ ਬਾਅਦ ਹਯਾਤੀ ਇੰਜ ਹੋਈ, ਜਿਵੇਂ ਰਾਖ ਪੁਰਾਣੀ ਲੀਰ ਦੀ। ਇੱਕ ਯਾਦ ਨੇ ਸੀਨਾ ਪਾੜਿਆ, ਇੱਕ ਯਾਦ ਕਲੇਜਾ ਚੀਰਦੀ। ਗੱਲ ਸੁਣ ਨੀ ਮਾਏ ਮੇਰੀਏ, ਤੇਰੇ ਬਾਝ ਨੇ ਰਾਤਾਂ ਨ੍ਹੇਰੀਆਂ, ਸਭ ਬੁਝ ਗਏ ਦੀਵੇ ਆਸ ਦੇ, ਤੂੰ ਜਦ ਦੀਆਂ ਅੱਖਾਂ ਫੇਰੀਆਂ। ਸਾਡੇ ਆਲ ਦੁਆਲੇ ਮੂਰਤਾਂ, ਸਾਡੇ ਚਾਰ ਚੁਫੇਰੇ ਢੇਰੀਆਂ। ਗੱਲ ਸੁਣ ਨੀ ਮਾਏ ਮੇਰੀਏ, ਤੇਰੇ ਬਾਅਦ ਵੀ ਜੀਣਾ ਕੀ ਜੀਣਾ, ਨਾ ਰੂਪ ਰਿਹਾ, ਨਾ ਰੰਗ ਰਿਹਾ, ਨਾ ਜੀਣ ਦਾ ਕੋਈ ਢੰਗ ਰਿਹਾ। ਕੋਈ ਦਰਦ ਗਵਾਚੀਆਂ ਰੂਹਾਂ ਦਾ ਨਿੱਤ ਸੂਲੀ ਉੱਤੇ ਟੰਗ ਰਿਹਾ। ਗੱਲ ਸੁਣ ਨੀ ਮਾਏ ਮੇਰੀਏ।